ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਆਫਰ ਪ੍ਰਾਈਸ ਦੇ ਸੂਟ ਰਹਿਣਗੇ। ਜਿੰਨਾ ਵੀ ਆਪਾਂ ਰੇਟ ਲਾਇਆ ਹੋਊਗਾ, ਉਹਦੇ ਨਾਲੋਂ ਵੀ ਆਪਾਂ ਲੈਸ ਕਰਕੇ ਦਵਾਂਗੇ। ਜਿਹੜਾ ਵੀ ਅੱਜ ਆਪਾਂ ਤੁਹਾਨੂੰ ਸਟਾਕ ਦਿਖਾਵਾਂਗੇ, ਇੱਕ ਇੱਕ ਪੀਸ ਹੀ ਰਹਿੰਦਾ ਦਾ। ਮੈਸੇਜ ਨਾ ਕਰਿਓ ਵੀ ਇਹ ਵਾਲੇ ਸੂਟਾਂ ਦੇ ਵਿੱਚ ਹੋਰ ਕਲਰ ਦਿਖਾਓ। ਸਾਰੇ ਸੂਟਾਂ ਦਾ ਆਪਣੇ ਕੋਲ ਇੱਕ ਇੱਕ ਪੀਸ ਹੀ ਰਹਿੰਦਾ ਤੇ ਆਪਾਂ ਡਿਸਕਾਊਂਟ ਦੇ ਉੱਤੇ ਸੂਟ ਲੈ ਕੇ ਆਏ ਆ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਫੁੱਲ ਪਾਰਟੀ ਵੇਅਰ ਸੂਟ ਰਹਿਣਗੇ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਪਾਰਟੀ ਵੇਅਰ ਸੂਟ। ਪਹਿਲਾ ਆਪਣੇ ਕੋਲ ਫਰੋਕ ਰੈਡੀ ਕੀਤੀ ਹੈ ਮਹਿਰੂਨ ਕਲਰ ਦੇ ਵਿੱਚ ਤੇ ਡਬਲ ਟੋਨ ਜਾਰਜਟ ਰਹੇਗੀ, ਰੈੱਡ ਮਹਿਰੂਨ ਕਲਰ ਰਹੂਗਾ ਤੇ ਆਰੀ ਵਰਕ ਤੇ ਵਿਦ ਹੈਂਡ ਵਰਕ ਰਹੇਗਾ। ਸੈਮੀ ਸਟਿਚ ਕੀਤੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਸਟਫ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਰੈਡੀ ਹੋਈ ਹੈ ਆਪਣੀ ਫਰੋਕ। ਕਲੀਆਂ ਵਾਲੀ ਫਰੋਕ ਰਹੂਗੀ ਤੇ ਫੁੱਲ ਫਲੇਅਰ ਰਹੇਗਾ। ਤੁਸੀਂ ਇਹਨੂੰ ਕਿਸੇ ਵੀ ਸਾਈਜ਼ ਦੇ ਵਿੱਚ ਸਟਿਚਿੰਗ ਕਰਵਾ ਸਕਦੇ ਹੋ। ਸੈਮੀ ਸਟਿਚ ਕੀਤਾ ਹੋਇਆ ਆਪਾਂ, ਤੁਸੀਂ ਇਹਦੀ ਫਿਟਿੰਗ ਹੀ ਕਰਵਾਉਣੀ ਹੈ ਤੇ ਬਹੁਤ ਜ਼ਿਆਦਾ ਸੋਹਣੀ ਫਰੋਕ ਰੈਡੀ ਹੋ ਜਾਏਗੀ ਤੁਹਾਡੀ। ਤੇ ਫਲੇਅਰ ਤੇ ਬਹੁਤ ਜ਼ਿਆਦਾ ਸੋਹਣਾ ਤੇ ਪੂਰਾ ਹੈਵੀ ਕੰਮ ਆਏਗਾ ਤੇ ਬਹੁਤ ਜ਼ਿਆਦਾ ਸੋਹਣਾ ਹੈਵੀ ਕੰਮ ਆਏਗਾ ਫਲੇਅਰ ਦੇ ਉੱਤੇ ਤੇ ਨਾਲ ਆਪਾਂ ਨੇ ਹੈਂਡ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਦੋਨੋਂ ਹੀ ਸਾਈਡ ਦੇ ਉੱਤੇ ਸੇਮ ਕੰਮ ਰਹੇਗਾ ਤੇ ਨਾਲ ਬਹੁਤ ਜ਼ਿਆਦਾ ਸੋਹਣੀਆਂ ਕਲੀਆਂ ਦਿੱਤੀਆਂ ਹੋਈਆਂ ਨੇ। ਆਰੀ ਵਰਕ ਵਿਦ ਹੈਂਡ ਵਰਕ ਰਹੇਗਾ ਜੀ। ਤੇ ਇਹ ਵਾਲਾ ਇਹਦੀ ਬਾਡੀ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਤੇ ਨਾਲ ਹੀ ਬਾਜੂ ਦੇ ਉੱਤੇ ਕੰਮ ਆਏਗਾ ਜੀ। ਬਹੁਤ ਜ਼ਿਆਦਾ ਸੋਹਣੀ ਲੁੱਕ ਆਈ ਹੈ ਵਾਲੇ ਸੂਟ ਦੀ ਤੇ ਦੁਪੱਟਾ ਇਹਦਾ ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਤੇ ਫੋਰ ਸਾਈਡ ਦੁਪੱਟਾ ਰਹੇਗਾ। ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਫਿਨਿਸ਼ਿੰਗ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ। ਫੁੱਲ ਪਾਰਟੀ ਵੇਅਰ ਦੁਪੱਟਾ ਰਹੇਗਾ ਤੇ ਪੂਰਾ ਹੈਵੀ ਦੁਪੱਟਾ, ਫੋਰ ਸਾਈਡ ਦੁਪੱਟਾ ਰਹੇਗਾ ਜੀ। ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਇਹ ਵਾਲੀ ਡਰੈਸ ਦੀ, ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਹੈਵੀ ਦੁਪੱਟਾ ਹੈ ਤੇ ਨਾਲ ਪੂਰੀ ਹੈਵੀ ਫਰੋਕ ਰਹੇਗੀ ਜੀ। ਤੇ ਨਾਲ ਇਹਦੇ ਤੁਹਾਨੂੰ 2.5 ਮੀਟਰ ਦੀ ਬਾਟਮ ਦਵਾਂਗੇ। ਚਾਹੇ ਤੁਸੀਂ ਇਹਦੀ ਬਾਟਮ ਰੈਡੀ ਕਰਵਾਓ, ਚਾਹੇ ਤੁਸੀਂ ਇਹਦਾ ਪਲਾਜ਼ੋ ਰੈਡੀ ਕਰਵਾਓ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਇਹ ਵਾਲੀ ਫਰੋਕ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਜੇ ਵਾਲੀ ਫਰੋਕ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਆਰਡਰ ਕਰ ਸਕਦੇ ਹੋ ਜੀ। ਜਿਹੜਾ ਵੀ ਇਹਦਾ ਪ੍ਰਾਈਸ ਹੋਊਗਾ, ਆਪਾਂ ਸਕਰੀਨ ਉੱਤੇ ਸ਼ੋ ਕਰ ਦਾਂਗੇ ਜੀ। ਨੈਕਸਟ ਆਪਣੇ ਕੋਲ ਸੂਟ ਆਏਗਾ ਜੀ, ਇੱਕ ਪੀਸ ਹੀ ਰਹਿੰਦਾ ਆਪਣੇ ਕੋਲ, ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪੂਰਾ ਹੈਂਡ ਵਰਕ ਦਾ ਸੂਟ ਰਹੇਗਾ ਤੇ ਪਿਓਰ ਕਰੇਪ ਦੇ ਵਿੱਚ ਰਹੇਗਾ। ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਕਹਾਂਗੇ, ਉਹੀ ਸਟੱਫ ਦਵਾਂਗੇ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਫੁੱਲ ਪਾਰਟੀ ਵੇਅਰ ਸੂਟ ਰਹੇਗਾ। ਇਹਦੇ ਵਿੱਚ ਹਲਕੀ ਕੁਆਲਿਟੀ ਵੀ ਆਉਂਦੀ ਹੈ, ਆਪਣੇ ਕੋਲ ਸਾਰਾ ਵਧੀਆ ਸਟੱਫ ਰਹੇਗਾ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਬਹੁਤ ਜ਼ਿਆਦਾ ਸੋਹਣਾ ਹੈਂਡ ਵਰਕ ਕੀਤਾ ਹੋਇਆ ਤੇ ਨਾਲ ਬਹੁਤ ਜ਼ਿਆਦਾ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਪੀਚ ਗਾਜਰੀ ਜੇ ਕਲਰ ਦਾ ਸੂਟ ਰਹੂਗਾ ਤੇ ਨਾਲ ਬਹੁਤ ਜ਼ਿਆਦਾ ਸੋਹਣੀ ਕਰੇਪ ਦੀ ਬਾਟਮ ਰਹੇਗੀ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ ਜੀ ਔਰਗੰਜ਼ਾ ਦੇ ਵਿੱਚ ਤੇ ਸਾਰਾ ਸਿੱਪੀ ਵਰਕ ਹੋਇਆ ਹੋਇਆ ਤੇ ਨਾਲ ਬਹੁਤ ਜ਼ਿਆਦਾ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣੇ ਲਟਕਣ ਦਿੱਤੇ ਹੋਏ ਨੇ ਤੇ ਬਹੁਤ ਜ਼ਿਆਦਾ ਸੋਹਣੇ ਨਾਲ ਲਟਕਣ ਦਿੱਤੇ ਹੋਏ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਇਹਦਾ ਪ੍ਰਾਈਸ ਹੋਊਗਾ, ਜਿੰਨਾ ਇਹਦਾ ਆਪਾਂ ਪ੍ਰਾਈਸ ਲਗਾਇਆ ਹੋਇਆ, ਉਸ ਤੋਂ ਵੀ ਆਪਾਂ ਤੁਹਾਨੂੰ ਘੱਟ ਪ੍ਰਾਈਸ ਦੇ ਉੱਤੇ ਇਹ ਵਾਲਾ ਸੂਟ ਦੇ ਦਾਂਗੇ ਜੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਤੇ ਮੈਨੂੰ ਦਿੱਤੇ ਹੋਏ ਨੰਬਰਾਂ ਦੇ ਉੱਤੇ ਮੈਸੇਜ ਕਰ ਸਕਦੇ ਹੋ। ਨੈਕਸਟ ਸੂਟ ਆਏਗਾ ਜੀ ਬਹੁਤ ਜ਼ਿਆਦਾ ਸੋਹਣਾ ਪਿਓਰ ਸ਼ਿਮਰ ਦੇ ਉੱਤੇ, ਕ੍ਰਸ਼ ਸ਼ਿਮਰ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਹੋਇਆ। ਫੁੱਲ ਪਾਰਟੀ ਵੇਅਰ ਸੂਟ ਰਹੂਗਾ ਤੇ ਫੁੱਲ ਹੈਵੀ ਦੁਪੱਟਾ ਰਹੇਗਾ ਜੀ। ਜਿਹੜੇ ਅੱਜ ਆਪਾਂ ਤੁਹਾਨੂੰ ਪ੍ਰਾਈਸ ਦਵਾਂਗੇ, ਇਹ ਵਾਲੇ ਪ੍ਰਾਈਸ ਤੁਹਾਨੂੰ ਇਸ ਵੀਡੀਓ ਤੋਂ ਬਾਅਦ ਨਹੀਂ ਮਿਲਣਗੇ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਅੱਜ ਵਾਲੀ ਸਾਰੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੇ ਸੂਟ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਆਪਣੇ ਸਾਰੇ ਕੰਮ ਆਪਣੇ ਮਿਕਸ ਕਰਕੇ ਇਹ ਵਾਲਾ ਸੂਟ ਰੈਡੀ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਪਿੱਟਾ ਵਰਕ ਕੀਤਾ ਹੋਇਆ, ਆਰੀ ਵਰਕ ਕੀਤਾ ਹੋਇਆ ਤੇ ਨਾਲ ਮਸ਼ੀਨ ਵਰਕ ਕੀਤਾ ਹੋਇਆ ਜੀ। ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਘੇਰੇ ਦੀ, ਪੂਰਾ ਫਰੰਟ ਕਵਰ ਹੁੰਦਾ, ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਪਿੱਟੇ ਵਰਕ ਦੇ ਨਾਲ ਬਹੁਤ ਜ਼ਿਆਦਾ ਸੋਹਣੀ ਬੁੱਟੀ ਦਿੱਤੀ ਹੋਈ ਹੈ ਸਾਰੀ ਸ਼ਰਟ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣੀਆਂ ਤੇ ਪਿਆਰੀ ਜਿਹੀਆਂ ਬਾਜੂ ਰੈਡੀ ਕੀਤੀਆਂ ਹੋਈਆਂ ਨੇ। ਔਰਗੰਜ਼ਾ ਦੁਪੱਟਾ ਰਹੇਗਾ ਤੇ ਬਹੁਤ ਜ਼ਿਆਦਾ ਸੋਹਣਾ ਦੁਪੱਟੇ ਦੇ ਉੱਤੇ ਕੰਮ ਆਏਗਾ ਜੀ। ਜਿੱਦਾਂ ਹੀ ਹੈਵੀ ਕੰਮ ਆਏਗਾ ਸੂਟ ਦੇ ਉੱਤੇ, ਓਨਾ ਹੀ ਹੈਵੀ ਕੰਮ ਆਏਗਾ ਦੁਪੱਟੇ ਦੇ ਉੱਤੇ ਤੇ ਨਾਲ ਕੱਟ ਵਰਕ ਦਿੱਤੇ ਹੋਏ ਨੇ ਤੇ ਸਾਰੇ ਦੁਪੱਟੇ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਬੁੱਟੀ ਦਿੱਤੀ ਹੋਈ ਹੈ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਨੂੰ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ। ਐਦਾਂ ਦੀ ਲੁੱਕ ਆ ਰਹੀ ਹੈ, ਪਿਆਰਾ ਜਿਹਾ ਸੂਟ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ। ਗ੍ਰੇ ਕਲਰ ਦੇ ਵਿੱਚ ਸੂਟ ਰਹੇਗਾ ਤੇ 5 ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲੂਗਾ।
ਨੈਕਸਟ ਸੂਟ ਰਹੇਗਾ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਮਜੈਂਟਾ ਕਲਰ ਦੇ ਵਿੱਚ ਸੂਟ ਹੈ। ਇਹ ਵੀ ਆਪਣੇ ਕੋਲ ਇੱਕ ਪੀਸ ਹੀ ਰਹਿੰਦਾ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਉੱਤੇ ਆਪਾਂ ਇਹ ਵਾਲੇ ਸੂਟ ਲੈ ਕੇ ਆਏ ਹਾਂ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਮਜੈਂਟਾ ਕਲਰ ਦੇ ਵਿੱਚ ਸੂਟ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਸਿਲਕ ਦਾ ਸਟੱਫ ਰਹੂਗਾ। ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸੈਂਟਰ ਪੈਨਲ ਬਣੇ ਹੋਏ ਨੇ ਤੇ ਨਾਲ ਹੈਂਡ ਵਰਕ ਦਿੱਤਾ ਹੋਇਆ। ਬਹੁਤ ਜ਼ਿਆਦਾ ਸੋਹਣਾ ਨੈਕ ਦਾ ਕੰਮ ਆਏਗਾ ਜੀ ਤੇ ਨਾਲ ਆਪਾਂ ਨੇ ਬਹੁਤ ਜ਼ਿਆਦਾ ਸੋਹਣੀਆਂ ਬਾਜੂ ਰੈਡੀ ਕੀਤੀਆਂ ਹੋਈਆਂ ਨੇ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀਆਂ ਬਾਜੂ ਨੇ ਤੇ ਬਹੁਤ ਜ਼ਿਆਦਾ ਸੋਹਣਾ ਬਾਟਮ ਦੇ ਉੱਤੇ ਕੰਮ ਕੀਤਾ ਹੋਇਆ। ਸਾਰਿਆਂ ਦਾ ਫੇਵਰਿਟ ਕਲਰ ਰਹਿੰਦਾ ਹੈ ਜੀ, ਮਜੈਂਟਾ ਕਲਰ ਦੇ ਵਿੱਚ ਆਏਗਾ ਤੇ ਨਾਲ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ ਜੀ, ਸੌਫਟ ਔਰਗੰਜ਼ਾ ਦਾ ਦੁਪੱਟਾ ਰਹੇਗਾ ਤੇ ਬਹੁਤ ਜ਼ਿਆਦਾ ਸੋਹਣਾ ਲੈਸਿਸ ਦਾ ਕੰਮ ਹੋਇਆ ਹੋਇਆ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਰੈਡੀ ਹੋਇਆ ਹੋਇਆ ਹੈ ਜੀ। ਜੇ ਤੁਹਾਨੂੰ ਇਹ ਵਾਲਾ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਨੈਕਸਟ ਆਪਣੇ ਕੋਲ ਸੂਟ ਰਹੂਗਾ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਆਏਗਾ ਲਾਈਟ ਪਰਪਲ ਕਲਰ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਰਹੇਗਾ। ਸੌਫਟ ਔਰਗੰਜ਼ਾ ਸਟੱਫ ਰਹੂਗਾ ਜੀ। ਘੇਰੇ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਤੇ ਸਾਰੀ ਸ਼ਰਟ ਦੇ ਵਿੱਚ ਸੈਂਟਰ ਪੈਨਲ ਬਣੇ ਹੋਏ ਨੇ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ। ਤੇ ਕਰੇਪ ਦੀ ਬਾਟਮ ਰਹੂਗੀ, ਬਹੁਤ ਜ਼ਿਆਦਾ ਸੋਹਣਾ ਲਾਈਟ ਜਿਹਾ ਕਲਰ ਹੈ ਤੇ ਨਾਲ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਰਹੇਗਾ ਜੀ ਔਰਗੰਜ਼ਾ ਦਾ। ਔਰਗੰਜ਼ਾ ਦੇ ਦੁਪੱਟੇ ਦੇ ਉੱਤੇ ਕੰਮ ਕੀਤਾ ਹੋਇਆ ਤੇ ਨਾਲ ਬਹੁਤ ਜ਼ਿਆਦਾ ਸੋਹਣੀਆਂ ਲੈਸਿਸ ਦਿੱਤੀਆਂ ਹੋਈਆਂ ਨੇ ਤੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ। ਦੋ ਸੈਂਟਰ ਪੈਨਲ ਬਣੇ ਹੋਏ ਤੇ ਸਾਰੇ ਦੁਪੱਟੇ ਦੇ ਵਿੱਚ ਬੂਟੀ ਦਿੱਤੀ ਹੋਈ ਹੈ ਜੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਨੈਕਸਟ ਪੀਸ ਆਪਣੇ ਕੋਲ ਰਹਿੰਦਾ ਹੈ ਜੀ ਫਰੋਜੀ ਕਲਰ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ SK brand ਦੀ ਕਾਟਨ ਰਹੂਗੀ ਸਾਰੀ। ਜਿਹੜਾ ਵੀ ਆਪਣੇ ਕੋਲ ਸਟੱਫ ਰਹਿੰਦਾ ਸਾਰਾ ਬ੍ਰਾਂਡ ਦਾ ਸਟੱਫ ਰਹੇਗਾ ਤੇ ਬਹੁਤ ਜ਼ਿਆਦਾ ਸੋਹਣਾ ਮਸ਼ੀਨ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ ਘੇਰੇ ਦੇ ਉੱਤੇ ਵਰਕ ਆਏਗਾ ਤੇ ਬਹੁਤ ਜ਼ਿਆਦਾ ਸੋਹਣਾ ਘੇਰੇ ਦੇ ਉੱਤੇ ਵਰਕ ਹੈ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਬਹੁਤ ਜ਼ਿਆਦਾ ਸੋਹਣਾ ਆਏਗਾ ਜੀ। ਬਾਜੂ ਦੇ ਉੱਤੇ ਪੂਰਾ ਕੰਮ ਹੈਵੀ ਕੰਮ ਆਊਗਾ ਜੀ ਬਾਜੂ ਦੇ ਉੱਤੇ ਤੇ ਨਾਲ ਛੋਟੀ ਬੂਟੀ ਦਿੱਤੀ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਕੰਮ ਆਊਗਾ ਦੁਪੱਟੇ ਦੇ ਉੱਤੇ। ਮਸਲੀਨ ਦਾ ਦੁਪੱਟਾ ਰਹੇਗਾ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ, ਬਹੁਤ ਜ਼ਿਆਦਾ ਸੋਹਣਾ। ਇੱਕ ਸਾਈਡ ਦੇ ਉੱਤੇ ਬਹੁਤ ਜ਼ਿਆਦਾ ਸੋਹਣੇ ਫਲਾਵਰ ਬਣੇ ਹੋਏ ਨੇ, ਇੱਕ ਸਾਈਡ ਦੇ ਉੱਤੇ ਕਟ ਵਰਕ ਦਿੱਤੇ ਹੋਏ ਨੇ ਜੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ।
ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.